ਲੈ ਵੀ ਇੱਕ ਲਾਲੇ ਦੀ ਗੱਲ ਸੁਣਾਵਾਂ। ਲਾਲੇ ਨੇ ਸਵੇਰੇ ਸਵੇਰੇ ਦੁਕਾਨ ਖੋਲ੍ਹੀ ਤੇ ਅੰਦਰੋਂ ਸਮਾਨ ਬਾਹਰ ਸਜਾਉਣ ਲੱਗ ਪਿਆ। ਜਿਉਂ ਹੀ ਉਸਨੇ ਇੱਕ ਲਾਲ ਮਿਰਚਾਂ ਦੀ ਬੋਰੀ ਰੱਖੀ ਲਿਆਣ ਕੇ ਬਾਹਰ ਖੋਲ੍ਹ ਕੇ, ਤੇ ਉਹਦਾ ਫੋਨ ਵੱਜ ਗਿਆ। ਜਦੋਂ ਫੋਨ ਸੁਣਨ ਲੱਗਿਆ, ਗੱਲ ਥੋੜ੍ਹੀ ਲੰਬੀ ਹੋ ਗਈ, ਚਲੋ ਬੇਧਿਆਨੇ 'ਚ ਉਸੀ ਬੋਰੀ ਦੇ ਉੱਪਰ ਬੈਠ ਗਿਆ। ਬਸ 5 ਕੁ ਮਿੰਟਾਂ ਬਾਅਦ ਜੋ ਲਾਲੇ ਦੇ ਕੰਮ ਸ਼ੁਰੂ ਹੋਇਆ, ਮਿਰਚਾਂ ਨੇ ਆਪਣਾ ਰੰਗ ਦਿਖਾ ਤਿਆ। ਤੇ ਲਾਲਾ ਹੁਣ ਕੀ ਕਰੇ, ਉੱਧਰੋਂ ਗ੍ਰਾਹਕ ਆਣ ਲੱਗ ਪਿਆ ਤੇ ਇੱਧਰੋਂ ਲਾਲਾ ਤੰਗ ਹੋਈ ਜਾਵੇ। ਜਿਹੜਾ ਵੀ ਗ੍ਰਾਹਕ ਆਇਆ ਕਰੇ, ਕੋਈ ਲੂਣ ਲੈਣ ਆਇਆ, ਕੋਈ ਕੁਛ ਲੈਣ ਆਇਆ, ਸਾਹਮਣੇ ਮਿਰਚਾਂ ਦੀ ਬੋਰੀ ਪਈ। ਹਰ ਕੋਈ ਪੁੱਛ ਲਿਆ ਕਰੇ, "ਲਾਲਾ ਜੀ, ਮਿਰਚਾਂ ਕਿੱਦਾਂ ਲਾਈਆਂ?" ਹੌਲੇ ਜਿਹੀ ਕਹਿ ਦਿਆ ਕਰੇ, "ਭਾਈ 60 ਰੁਪਏ ਕਿੱਲੋ, ਭਾਈ 70 ਰੁਪਏ", ਜੋ ਵੀ ਰੇਟ ਸੀਗਾ ਲਾਲਾ ਦੱਸ ਦਿਆ ਕਰੇ। ਫੇਰ ਕੋਈ ਆਇਆ ਕਰੇ ਦਾਲ ਲੈਣ, "ਲਾਲਾ ਜੀ, ਕਿੱਲੋ ਦਾਲ ਪਾਇਓ।" ਅੱਛਾ, ਜਾਂਦੇ ਜਾਂਦੇ, "ਓ ਲਾਲਾ ਜੀ, ਆਹ ਮਿਰਚਾਂ ਕਿੱਦਾਂ ਲਾਈਆਂ?" ਉਹ ਲਾਲਾ ਫੇਰ ਵਿਚਾਰਾ ਸ਼ਰਮਿੰਦਾ ਜਿਹਾ ਹੋ ਗਿਆ, "ਓ ਭਾਈ, 60 ਰੁਪਈਏ ਆ।" ਫੇਰ ਭਾਈ ਜਦੋਂ 8-10 ਗਾਹਕਾਂ ਨੇ ਇਸ ਤਰ੍ਹਾਂ ਹੀ ਕੀਤਾ, ਇੱਕ ਗਾਹਕ ਆਇਆ, ਕਹਿੰਦਾ, "ਲਾਲਾ ਜੀ, 5 ਕਿੱਲੋ ਚੌਲ ਪਾਇਓ।" "ਠੀਕ ਆ ਜੀ," ਪਾ ਤੇ। ਫੇਰ ਉਹਨੇ ਵੀ ਪੁੱਛ ਲਿਆ ਕੁਦਰਤੀ, ਕਹਿੰਦਾ, "ਲਾਲਾ ਜੀ, ਮਿਰਚਾਂ ਕਿੱਦਾਂ ਲਾਈਆਂ?" ਲਾਲੇ ਨੂੰ ਚੜ੍ਹਿਆ ਗੁੱਸਾ। ਲਾਲੇ ਨੇ ਅੱਕ ਕੇ ਫਿਰ ਕਹਿ ਹੀ ਦਿੱਤਾ, ਕਹਿੰਦਾ, "ਮੇਰੀਆਂ ਮਿਰਚਾਂ ਮੇਰੇ ਲੱਗੀਆਂ, ਤੂੰ ਕੀ ਲੈਣਾ? ਮੈਂ ਜਿੱਦਾਂ ਮਰਜ਼ੀ ਲਾਵਾਂ।" ਲੈ ਵੀ ਇੱਕ ਲਾਲੇ ਦੀ ਗੱਲ ਸੁਣਾਵਾਂ। ਲਾਲੇ ਨੇ ਸਵੇਰੇ ਸਵੇਰੇ ਦੁਕਾਨ ਖੋਲ੍ਹੀ ਤੇ ਅੰਦਰੋਂ ਸਮਾਨ ਬਾਹਰ ਸਜਾਉਣ ਲੱਗ ਪਿਆ। ਜਿਉਂ ਹੀ ਉਸਨੇ ਇੱਕ ਲਾਲ ਮਿਰਚਾਂ ਦੀ ਬੋਰੀ ਰੱਖੀ ਲਿਆਣ ਕੇ ਬਾਹਰ ਖੋਲ੍ਹ ਕੇ, ਤੇ ਉਹਦਾ ਫੋਨ ਵੱਜ ਗਿਆ। ਜਦੋਂ ਫੋਨ ਸੁਣਨ ਲੱਗਿਆ, ਗੱਲ ਥੋੜ੍ਹੀ ਲੰਬੀ ਹੋ ਗਈ, ਚਲੋ ਬੇਧਿਆਨੇ 'ਚ ਉਸੀ ਬੋਰੀ ਦੇ ਉੱਪਰ ਬੈਠ ਗਿਆ। ਬਸ 5 ਕੁ ਮਿੰਟਾਂ ਬਾਅਦ ਜੋ ਲਾਲੇ ਦੇ ਕੰਮ ਸ਼ੁਰੂ ਹੋਇਆ, ਮਿਰਚਾਂ ਨੇ ਆਪਣਾ ਰੰਗ ਦਿਖਾ ਤਿਆ। ਤੇ ਲਾਲਾ ਹੁਣ ਕੀ ਕਰੇ, ਉੱਧਰੋਂ ਗ੍ਰਾਹਕ ਆਣ ਲੱਗ ਪਿਆ ਤੇ ਇੱਧਰੋਂ ਲਾਲਾ ਤੰਗ ਹੋਈ ਜਾਵੇ। ਜਿਹੜਾ ਵੀ ਗ੍ਰਾਹਕ ਆਇਆ ਕਰੇ, ਕੋਈ ਲੂਣ ਲੈਣ ਆਇਆ, ਕੋਈ ਕੁਛ ਲੈਣ ਆਇਆ, ਸਾਹਮਣੇ ਮਿਰਚਾਂ ਦੀ ਬੋਰੀ ਪਈ। ਹਰ ਕੋਈ ਪੁੱਛ ਲਿਆ ਕਰੇ, "ਲਾਲਾ ਜੀ, ਮਿਰਚਾਂ ਕਿੱਦਾਂ ਲਾਈਆਂ?" ਹੌਲੇ ਜਿਹੀ ਕਹਿ ਦਿਆ ਕਰੇ, "ਭਾਈ 60 ਰੁਪਏ ਕਿੱਲੋ, ਭਾਈ 70 ਰੁਪਏ", ਜੋ ਵੀ ਰੇਟ ਸੀਗਾ ਲਾਲਾ ਦੱਸ ਦਿਆ ਕਰੇ। ਫੇਰ ਕੋਈ ਆਇਆ ਕਰੇ ਦਾਲ ਲੈਣ, "ਲਾਲਾ ਜੀ, ਕਿੱਲੋ ਦਾਲ ਪਾਇਓ।" ਅੱਛਾ, ਜਾਂਦੇ ਜਾਂਦੇ, "ਓ ਲਾਲਾ ਜੀ, ਆਹ ਮਿਰਚਾਂ ਕਿੱਦਾਂ ਲਾਈਆਂ?" ਉਹ ਲਾਲਾ ਫੇਰ ਵਿਚਾਰਾ ਸ਼ਰਮਿੰਦਾ ਜਿਹਾ ਹੋ ਗਿਆ, "ਓ ਭਾਈ, 60 ਰੁਪਈਏ ਆ।" ਫੇਰ ਭਾਈ ਜਦੋਂ 8-10 ਗਾਹਕਾਂ ਨੇ ਇਸ ਤਰ੍ਹਾਂ ਹੀ ਕੀਤਾ, ਇੱਕ ਗਾਹਕ ਆਇਆ, ਕਹਿੰਦਾ, "ਲਾਲਾ ਜੀ, 5 ਕਿੱਲੋ ਚੌਲ ਪਾਇਓ।" "ਠੀਕ ਆ ਜੀ," ਪਾ ਤੇ। ਫੇਰ ਉਹਨੇ ਵੀ ਪੁੱਛ ਲਿਆ ਕੁਦਰਤੀ, ਕਹਿੰਦਾ, "ਲਾਲਾ ਜੀ, ਮਿਰਚਾਂ ਕਿੱਦਾਂ ਲਾਈਆਂ?" ਲਾਲੇ ਨੂੰ ਚੜ੍ਹਿਆ ਗੁੱਸਾ। ਲਾਲੇ ਨੇ ਅੱਕ ਕੇ ਫਿਰ ਕਹਿ ਹੀ ਦਿੱਤਾ, ਕਹਿੰਦਾ, "ਮੇਰੀਆਂ ਮਿਰਚਾਂ ਮੇਰੇ ਲੱਗੀਆਂ, ਤੂੰ ਕੀ ਲੈਣਾ? ਮੈਂ ਜਿੱਦਾਂ ਮਰਜ਼ੀ ਲਾਵਾਂ।"